ਹੈਲੋ ਦੋਸਤੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸਾਡਾ ਚੈਨਲ Kalyan Goat Farm ਵੱਲੋਂ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਕੱਪੜਿਆਂ ਦੇ ਸੇਲਜ਼ਮੈਨ ਨਾਲ, ਜੋ ਕਿ ਪਿੰਡ ਬਡਰੁੱਖਾਂ ਦੇ ਵਿੱਚ ਸੇਲਮੈਨ ਦਾ ਕੰਮ ਕਰਦਾ ਤੇ ਹਰ ਪ੍ਰਕਾਰ ਦੀਆਂ ਚਾਦਰਾਂ ਤੇ ਕਵਰ ਤੇ ਬਾਕੀ ਸੂਟ, ਲੇਡੀ ਸੂਟ, ਜੈਂਟਸ ਪੱਗਾਂ ਤੇ ਹਰ ਪ੍ਰਕਾਰ ਦੀ ਸੇਲ ਕਰਦਾ ਹੈ ਤੇ ਆਨਲਾਈਨ ਵੀ ਸਮਾਨ ਭੇਜਦਾ ਹੈ। ਤੇ ਇਸ ਤੋਂ ਇਲਾਵਾ ਆਓ ਤੁਹਾਨੂੰ ਉਹਦੇ ਨਾਲ ਮਿਲਾਉਂਦੇ ਹਾਂ। ਲੈ
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਵੇਂ ਹੋ ਕਾਲਾ ਸਿੰਘ ਜੀ?
ਵਧੀਆ ਜੀ।
ਪੱਕਾ ਨਾਂ ਕਰਨੈਲ ਸਿੰਘ?
ਕਰਨੈਲ ਸਿੰਘ ਹੈ ਜੀ।
ਅੱਛਾ, ਕਿੱਥੇ ਕਿੱਥੇ ਮਤਲਬ ਕਿ ਕਿਹੜੇ ਕਿਹੜਾ ਸਮਾਨ ਆ ਆਪਣੇ ਕੋਲ, ਕਿਸ ਕਿਸ ਚੀਜ਼ ਦੀ ਸੇਲ ਕਰਦੇ ਹੋ? ਥੋੜਾ ਜਿਹਾ ਜਰਾ ਚਾਨਣ ਪਾਓ, ਫਿਰ ਆਪਾਂ ਉਹ ਸਮਾਨ ਵੀ ਹਾਂਜੀ।
ਆਪਣੇ ਲਈ ਲੇਡੀ ਸੂਟ, ਚਾਦਰਾਂ,
ਹੂੰ।
ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ, ਇਸ ਤਰ੍ਹਾਂ ਦੀ ਵੈਰਾਈਟੀ ਸਾਰੀ ਹੁੰਦੀ ਹੈ ਜੀ।
ਹਾਂ। ਠੀਕ ਹੈ। ਵੈਰਾਈਟੀ ਸਾਰੀ ਹੁੰਦੀ ਹੈ। ਇਹ ਅ, ਕੰਬਲਾਂ ਦੇ ਕਵਰ?
ਕੰਬਲਾਂ ਦੇ ਕਵਰ, ਚਾਦਰਾਂ, ਗਲਾਫ।
ਹੂੰ। ਅੱਛਾ।
ਹਾਂਜੀ।
ਤੇ ਬਾਕੀ ਆਪਣਾ ਸੇਲ ਪਿੰਡਾਂ ਦੇ ਵਿੱਚ ਜਾ ਕੇ ਕਰਨਾ?
ਹਾਂ, ਪਿੰਡਾਂ 'ਚ ਕਰਦੇ ਆ ਜੀ।
ਉੱਥੇ ਜੇ ਧਰਮਸ਼ਾਲਾ ਵਗੈਰਾ ਦੇ ਵਿੱਚ ਜਾ ਕੇ?
ਹਾਂ, ਧਰਮਸ਼ਾਲਾ ਕਿਤੇ ਕਿਤੇ ਕਿਹੜੇ ਪਿੰਡ ਸੇਲ ਲਾਣੀ, ਕਿਤੇ ਕਿਹੜੇ ਪਿੰਡ ਧਰਮਸ਼ਾਲਾ ਜਾਂ ਗੁਰਦੁਆਰਾ ਸਾਹਿਬ।
ਅੱਛਾ, ਜੇ ਬੰਦਾ ਕੋਈ ਇਕੱਠੇ ਮੰਗੇ, ਮਤਲਬ ਕਿ ਵਿਆਹ ਵਾਸਤੇ, ਘਰੇ ਜਾ ਕੇ ਫੜਾ ਜਾਣਾ?
ਹਾਂ, ਘਰੇ ਜਾ ਕੇ ਦੇ ਦਿੰਦੇ ਆ ਕੱਪੜਾ ਜੀ ਵਿਆਹ ਖਾਤਰ।
ਠੀਕ ਆ ਵੀ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਹੋਰ ਕੁਝ ਦੱਸਣਾ ਚਾਹੋਗੇ ਵੀ ਕਿਹੜਾ ਕੋਈ ਨਵੀਆਂ ਚੀਜ਼ਾਂ ਆਉਂਦੀਆਂ ਨੇ ਵੀ ਉਹ ਰੱਖਦੇ ਹੋ ਕਿ ਭਾਈ ਜਿਵੇਂ ਮਿਲਣਾ ਜੁਲਣਾ ਜੀ ਸਮਾਨ ਮਿਲਣਾ ਜੁਲਣਾ?
ਹਾਂ, ਜਿਹੜੇ ਪਲੇਨ ਨਾ ਨਾ ਆਹ ਮਿਲਣਾ ਜੁਲਣਾ ਜੀ, ਜੋ ਪਲੇਨ ਸੂਟ ਹੋ ਗਏ ਜਾਂ ਜੇ ਵੀ ਨਵੀਂ ਵੈਰਾਈਟੀ ਚੱਲਦੀ ਹੈ, ਹਰੇਕ ਚੀਜ਼ ਦਾ ਕੱਪੜਾ ਆਪਣੇ ਲਈ ਹੁੰਦਾ ਜੀ।
ਅੱਛਾ। ਠੀਕ ਹੈ। ਠੀਕ ਹੈ ਜੀ। ਤੇ ਹੋਰ ਇਸ ਤੋਂ ਇਲਾਵਾ ਕੁਝ ਨਵਾਂ ਕੋਈ ਤਰੀਕਾ ਸਿਖਾਉਂਗੇ?
ਨਵਾਂ ਤਰੀਕਾ ਤਾਂ ਆਹ- ਆਹੀ ਚੀਜ਼ਾਂ ਨੇ ਬਸ, ਪੱਗਾਂ ਵਗੈਰਾ ਉਹ ਹੀ ਚੱਲਦੇ ਨੇ, ਆਪਣੇ ਸੂਟ ਆ ਗਏ ਪ੍ਰਿੰਟ।
ਵਿੱਚ ਕੰਬਲਾਂ ਦੇ ਕਵਰ ਵੀ ਰੱਖਦੇ ਹੋ, ਸੌਲ ਵੀ ਰੱਖਦੇ ਹੋ?
ਹਾਂ, ਸੌਲ ਵੀ ਰੱਖਦੇ ਆ ਜੀ।
ਲੇਡੀ ਸੌਲ ਵਗੈਰਾ?
ਲੇਡੀ ਸੂਟ ਮੋਟੇ।
ਹੂੰ। ਅੱਛਾ, ਮੋਟੇ।
ਹਾਂ ਜੀ, ਹਰੇਕ ਚੀਜ਼ ਦੀ ਵੈਰਾਈਟੀ ਹੁੰਦੀ ਹੈ।
ਠੀਕ ਹੈ। ਤੇ ਮਾੜਾ ਜਿਹਾ ਉਹ ਕੋਲੇ ਜਾ ਕੇ ਦਿਖਾਓਗੇ ਕੱਪੜੇ ਮੈਂ?
ਕੱਪੜੇ ਦਿਖਾ ਦੇ। ਇਸ ਤਰ੍ਹਾਂ ਆਪਣੇ ਲਈ ਤੋਲ ਵਾਲਾ ਕੱਪੜਾ ਹੁੰਦਾ ਹੈ।
ਅੱਛਾ।
ਹਾਂ, ਇਹਦਾ ਸੂਟ ਬਣਦਾ ਜੀ, ਸੂਟ ਬਣਦਾ, ਚਾਦਰ ਬਣਾ ਲਓ, ਕੁਛ ਮਰਜ਼ੀ ਕੱਪੜੇ ਬਣਾ ਲਓ, ਰੈਡੀਮੇਡ ਕੱਪੜੇ ਵੀ ਚੱਲਦੇ ਨੇ।
ਠੀਕ।
ਆਹ ਦੇਖੋ, ਮੈਂ ਖੁਦ ਵੀ ਪਾ ਰੱਖਿਆ ਇਸ ਨਾਲ ਦਾ।
ਠੀਕ
ਇਹ ਲਗਭਗ ਆਪਾਂ ਨੂੰ ਚਾਰ ਸੌ ਰੁਪਏ ਦਾ ਸੂਟ ਪੈਂਦਾ ਜੀ। ਹਾਂ ਜੀ, ਜਿਵੇਂ ਆਉਣ ਵਾਲੇ ਪੱਗ ਪੱਗਾਂ ਦੀ ਵੈਰਾਈਟੀ ਸੂਟਾਂ ਵਾਸਤੇ, ਜਿਵੇਂ ਸੂਟਾਂ ਦੀ ਲਾਈਨਿੰਗ ਵਾਸਤੇ, ਬੰਨਣ ਵਾਸਤੇ ਪੱਗਾਂ ਵਗੈਰਾ, ਇਸ ਤਰ੍ਹਾਂ ਦਾ ਪੱਗਾਂ ਦਾ ਕੱਪੜਾ ਹੁੰਦਾ ਜੀ। ਹਰੇਕ ਆਪਾਂ ਨੂੰ ਲਗਭਗ ਪੰਜ ਸੌ ਰੁਪਏ ਚ ਮਿਲੂਗਾ। ਸਿੰਗਲ ਦਾ ਗਲਾਫ ਆਪਾਂ ਨੂੰ ਸਾਢੇ ਤਿੰਨ ਸੌ ਰੁਪਏ ਦਾ ਮਿਲੂਗਾ ਜੀ। ਹਾਂ ਜੀ, ਗਰਮ ਚਾਦਰ ਆਪਾਂ ਨੂੰ ਸਾਢੇ ਚਾਰ ਸੌ ਦੀ ਪੈ ਜੂਗੀ।
ਠੀਕ।
ਬਾਕੀ ਹਰੇਕ ਕੱਪੜਾ ਜੇ ਲੇਡੀ ਸੂਟ ਆ ਜਾਣਗੇ ਜੀ, ਜਿਵੇਂ ਇਹਨੂੰ ਕਹਿੰਦੇ ਨੇ ਕੈਂਡੀ ਕ੍ਰਸ਼ ਕੱਪੜਾ ਜੀ, ਪਲੇਨ ਕੱਪੜਾ ਜੀ, ਆਪਾਂ ਨੂੰ ਸਾਢੇ ਤਿੰਨ ਸੌ ਰੁਪਏ ਦਾ ਪਊਗਾ ਜੀ।
ਠੀਕ।
ਹਾਂਜੀ, ਬਾਕੀ ਵੇਟ ਸੂਟ ਲਗਭਗ ਪਜਾਮਾ ਨਾਲ ਮਿਲੂਗਾ, ਚਾਰ ਸੌ ਰੁਪਏ ਇੰਚ ਮਿਲੂਗਾ। ਬਾਕੀ ਹੋਰ ਵੀ ਇਸ ਤਰ੍ਹਾਂ ਮਿਲਣਗੇ ਪੇਂਟ ਵਾਲਾ ਸੂਟ।
ਇਸ ਤਰ੍ਹਾਂ ਦੇ ਮਿਲਣਗੇ ਸੂਟ ਰੈਡੀਮੇਡ।
ਇਹ ਕਿਹੜੇ ਕੰਮ ਬੋਲਦੇ ਨੇ?
ਹੈ।
ਸਰੀਰ ਨਾਲ।
ਇਹਨੂੰ ਸਲੀਨ ਦਾ ਸੂਟ ਕਹਿੰਦੇ ਨੇ ਜੀ, ਪੇਂਟ ਕੀਤਾ ਹੋਇਆ।
ਠੀਕ।
ਨਾਲ ਪਜਾਮਾ ਮਿਲੂ, ਸੌਲ ਸੱਤ ਸੌ ਰੁਪਏ ਚ ਮਿਲੂਗਾ ਜੀ।
ਸੱਤ ਸੌ ਰੁਪਏ।
ਹਾਂਜੀ।
ਠੀਕ ਹੈ।
ਬਾਕੀ
ਠੀਕ ਹੈ।
ਜਿਵੇਂ ਕਿ ਇਸ ਤਰ੍ਹਾਂ ਗਰਮ ਸੂਟ,
ਠੀਕ ਹੈ।
ਇਸ ਤਰ੍ਹਾਂ ਗਰਮ ਸੂਟ ਮਿਲੂਗਾ, ਲਗਭਗ ਛੇ ਸੌ ਰੁਪਏ ਇੰਚ ਮਿਲੂਗਾ ਜੀ। ਛੇ ਸੌ ਰੁਪਏ ਦਾ ਸੂਟ ਪਊਗਾ ਇਹ।
ਆਹ ਕਿਹੜਾ?
ਜਿਵੇਂ ਕਿ ਆਹ ਸੂਟ ਹੈ ਜੀ, ਵਿਦ ਦੁਪੱਟਾ ਵਰਕ ਵਾਲਾ, ਚਾਰ ਸੌ ਰੁਪਏ ਸੂਟ ਮਿਲੂਗਾ ਜੀ।
ਕਾਟਨ ਦਾ।
ਹਾਂ ਜੀ। ਬਾਕੀ ਸੌਲ ਨੇ, ਸੌਲ ਮਿਲ ਜਾਣਗੇ ਦੋ ਸੌ ਰੁਪਏ ਇੰਚ। ਇਸ ਤਰ੍ਹਾਂ ਦੋ ਸੌ ਰੁਪਏ ਦਾ ਸੌਲ ਮਿਲੂਗਾ ਜੀ।
ਅੱਛਾ। ਆਹ ਇਹ ਸਾਰੀ ਕੋਈ?
ਹਾਂ ਜੀ, ਸਾਰੀ ਦੋ ਸੌ ਰੁਪਏ ਇੰਚ ਮਿਲਣਗੇ, ਜਿਹੋ ਜਿਹਾ ਮਰਜ਼ੀ ਸੌਲ ਲੈ ਲਓ।
ਠੀਕ ਹੈ। ਤੇ ਇੱਧਰ ਤਾਂ ਮੈਂ ਸੂਟ ਸਲੀਨ ਦੇ ਫਰਾਕ ਵੀ ਹੋਇਆ ਤੇ ਉਹ ਦਿਖਾ ਫਰਾਕ ਟਾਈਪ ਦੇ। ਹਾਂ, ਇਹ ਦਿਖਾ।
ਬਾਕੀ ਇਹ ਫਰਾਕ ਨਾਲ
ਅੱਛਾ।
ਲਗਭਗ ਸੌ ਨਾਲ ਮਿਲੂਗਾ ਇਹਦੇ, ਛੇ ਸੌ ਰੁਪਏ ਇੰਚ ਮਿਲੂਗਾ ਜੀ।
ਦੇਖੋ ਵੀ ਰੇਂਜ।
ਹਾਂਜੀ।
ਠੀਕ ਹੈ।
ਇੱਕ ਇਹ ਮਿਲਣਗੇ,
ਹੂੰ।
ਕੋਈ ਬੱਚਾ ਪਾਲੇ।
ਆਹ ਤਾਂ ਨਾਈਟ ਸੂਟ ਲੱਗਦਾ।
ਹਾਂਜੀ, ਇਸ ਤਰ੍ਹਾਂ ਮਿਲੂਗਾ ਇਹ।
ਨਹੀਂ, ਇਹਦਾ ਨਾਈਟ ਸੂਟ ਲੱਗ ਰਿਹਾ ਇਹ ਵਾਲਾ।
ਹਾਂ, ਇਹ ਚਾਰ ਸੌ ਰੁਪਏ ਇੰਚ ਮਿਲੂਗਾ ਜੀ। ਹਾਂਜੀ।
ਉਸ ਤੋਂ ਇਲਾਵਾ ਕੋਈ ਹੋਰ?
ਬਾਕੀ ਕੁੜਤੇ ਪਜਾਮੇ ਦੀ ਵੈਰਾਈਟੀ ਮਿਲ ਜੂ। ਮੋਟਾ ਕੁੜਤਾ ਪਜਾਮਾ ਢਾਈ ਸੌ ਰੁਪਏ ਇੰਚ ਮਿਲ ਜੂਗਾ।
ਮਾੜਾ ਦਿਖਾ ਕਿੱਧਰ ਗਿਆ।
ਮੋਟਾ ਕੁੜਤਾ ਪਜਾਮਾ ਜੀ,
ਅੱਛਾ।
ਪੂਰਾ ਪੰਜ ਮੀਟਰ ਕੱਟ ਆ, ਆਪਾਂ ਨੂੰ ਢਾਈ ਸੌ ਰੁਪਏ ਚ ਮਿਲੂਗਾ।
ਹੂੰ।
ਨਾ ਬੂਰ ਆਵੇ, ਨਾ ਕੋਈ ਕੰਪਲੇਂਟ ਆਵੇ ਇਹਦੀ।
ਠੀਕ। ਠੀਕ।
ਢਾਈ ਸੌ ਰੁਪਏ ਦਾ ਪੰਜ ਮੀਟਰ।
ਹਾਂਜੀ।
ਹਾਂਜੀ।
ਠੀਕ ਹੈ। ਸਿਆਲ ਵਾਲੀ ਹੈ?
ਹਾਂ, ਸਿਆਲ ਵਾਲਾ ਮੋਟੇ ਕੁੜਤੇ ਪਜਾਮੇ ਨੇ। ਹਾਂਜੀ।
ਠੀਕ ਹੈ।
ਬਾਕੀ ਹੋਰ ਵੀ ਜੋ ਵੀ ਕੱਪੜਾ ਚਾਹੀਦਾ, ਦੇਖੋ ਫੁੱਲ ਵੈਸ ਦੀਆਂ ਆਪਾਂ ਤੋਂ ਚਾਲੀ ਰੁਪਏ ਮੀਟਰ ਮਿਲਣਗੀਆਂ ਜੀ।
ਠੀਕ ਹੈ।
ਹਾਂ ਜੀ, ਚਾਲੀ ਰੁਪਏ ਮੀਟਰ ਪੱਗਾਂ ਜੀ।
ਚਾਹੀਦੀ ਹੈ। ਇਹ ਵਾਲਾ?
ਹਾਂ, ਬਿਮਲ ਜੀ, ਚਾਲੀ ਰੁਪਏ ਮੀਟਰ ਮਿਲੂਗੀ।
ਠੀਕ।
ਸੂਟਾਂ ਵਾਸਤੇ, ਪੱਗਾਂ ਵਾਸਤੇ, ਜਿਹੜੇ ਮਰਜ਼ੀ ਕੱਪੜੇ ਵਾਸਤੇ ਵਰਤ ਸਕਦੇ ਹੋ।
ਕੋਈ ਥੋਕ ਦਾ ਸਮਾਨ ਵੇਚਦੇ?
ਥੋਕ ਦਾ ਨਹੀਂ ਵੀ, ਪਿੰਡਾਂ 'ਚ ਮਾੜਾ ਮੋਟਾ ਹੀ ਵੇਚਦੇ ਆ ਸਾਰਾ।
ਉਹ ਕਿ- ਅਹ ਕੱਪੜਾ ਕਿਲੋ ਵਗੈਰਾ ਕਿਲੋ ਚ?
ਹੈਂ? ਹਾਂ, ਕਿਲੋਆਂ 'ਚ ਬਣ ਕੇ ਜਾਂ ਜਿਵੇਂ ਕਿ ਆਹ ਤੋਲ ਵਾਲਾ ਕੱਪੜਾ ਹੁੰਦਾ, ਕਿਲੋ 'ਚ ਮੰਗ ਲੈਂਦਾ ਕੋਈ, ਦੇ ਦੇ।
ਦਿਖਾਈ ਮੜਾ ਕਿਲੋ ਵਾਲਾ ਕਿਹੜਾ?
ਕਿਲੋ ਵਾਲੇ 'ਚ ਵੀ ਮਿਲ ਜਾਂਦਾ ਤੇ ਆਪਾਂ ਨੂੰ।
ਕਵਰ ਆ ਕੋਈ ਸੂਟ ਬਣਾਉਣ ਵਾਸਤੇ?
Suit, lady suit.
ਅੱਛਾ, ਗਰਮ ਸੂਟ।
ਹਾਂ ਜੀ।
ਠੀਕ ਹੈ। ਇਹ ਕਿੱਥੇ ਜਾਂਦੇ ਹੋ?
ਹੈਂ?
ਛੋਟੇ ਹਾਥੀ ਤੇ।
ਹਾਂ।